ਪਰ ਇੱਕ ਗੱਲ ਮੈਂ ਤੁਹਾਨੂੰ, ਮੈਨੂੰ ਅਫਸੋਸ ਹੈ ਜੀ ਵੀ ਅਕਾਲੀ ਦਲ, ਕਾਂਗਰਸ ਜਾਂ ਕਿਸੇ ਵੀ ਸਿਆਸੀ ਪਾਰਟੀ ਦਾ ਵਰਕਰ ਹੈ ਜਿਹੜਾ, ਉਹ ਹਮੇਸ਼ਾ ਰਗੜਿਆ ਹੀ ਗਿਆ, ਭੂਕਾਂ ਵਾਂਗੂ ਰਗੜਦੇ ਨਾ ਵਰਕਰ। ਆਮ ਵਾਲਿਆਂ ਨੇ ਆਪਦੇ ਵਰਕਰ ਭਮੱਕੜ ਭੂਕਾਂ ਵਾਂਗੂ ਰਗੜਦੇ। ਅੱਜ ਕਿੱਧਰ ਗਏ ਇਹਨਾਂ ਦੇ ਭਮੱਕੜ? ਕੀ ਗੱਲ, ਭਮੱਕੜਾਂ ਦੇ ਫੰਗ ਮੱਚ ਗਏ?
ਕਿਉਂ, ਕਿਵੇਂ ਰਗੜਤੇ?
ਆ ਦੇਖੋ ਵੀ ਮੈਂ ਕਹਿੰਦਾ ਵਰਕਰਾਂ ਦੇ ਵਿੱਚੋਂ ਟਿਕਟ ਦੇਣੀ ਚਾਹੀਦੀ ਸੀ।
ਅੱਛਾ।
ਵਰਕਰਾਂ ਦੇ ਵਿੱਚੋਂ ਟਿਕਟ ਦੇਣੀ ਚਾਹੀਦੀ ਸੀ ਕਰਮਜੀਤ ਦੀ ਥਾਂ ਤੇ ਕਿਸੇ ਵਰਕਰ ਨੂੰ ਟਿਕਟ ਦਿੰਦੇ ਅਸੀਂ ਉਹਦਾ ਸਵਾਗਤ ਕਰਦੇ।
ਜੀ। ਅੱਛਾ। ਜੀ। ਜੀ।
ਤੇ ਹੁਣ ਕਾਂਗਰਸ ਵੀ, ਜੇ ਕਾਂਗਰਸ ਨੇ ਵੀ ਇਹ ਭੁੱਲ ਕੀਤੀ, ਆਪਣਾ ਹਵਾਈ ਸਿਸਟਮ ਦੇ ਰਾਹੀਂ ਕੋਈ ਕੈਂਡੀਡੇਟ ਤਾਰਨਾ ਚਾਹਿਆ, ਅਸੀਂ ਉਹਦਾ ਵਿਰੋਧ ਤਾਂ ਕਰ ਨਹੀਂ ਸਕਦੇ ਪਰ ਵਿਰੋਧ ਕਰਾਂਗੇ ਆਪਦੇ ਢੰਗ ਨਾਲ, ਤੁਹਾਡੇ ਚੈਨਲਾਂ ਰਾਹੀਂ ਕਰਾਂਗੇ।
ਜੀ। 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 ਜੀ।
ਤੇ ਜੇ ਅਕਾਲੀ ਦਲ ਨੇ ਵੀ ਮੰਨ ਕੇ ਚਲੋ ਆਪਦਾ ਕੈਂਡੀਡੇਟ ਬਾਹਰੋਂ ਤਾਰਦੇ ਆ, ਉਹਦਾ ਵੀ ਵਿਰੋਧ ਹੋਊਗਾ।
ਜੀ। ਜੀ।
ਤੇ ਜੇ ਤੁਸੀਂ, ਮੈਂ ਕੋਈ ਸਰਦਾਰ ਸੂਬਾ ਸਿੰਘ ਬਾਦਲ ਦਾ ਕੋਈ ਇੱਥੇ ਵਕੀਲ ਬਣ ਕੇ ਨਹੀਂ ਆਇਆ ਜੇ ਮੈਂ ਕਹਿੰਦਾ ਅਕਾਲੀ ਦਲ ਸਰਦਾਰ ਸੂਬਾ ਸਿੰਘ ਬਾਦਲ ਨੂੰ ਟਿਕਟ ਦਿੰਦਾ ਤੇ ਉਹ ਦੂਜੇ ਬਾਹਰੀ ਕੈਂਡੀਡੇਟਾਂ ਨਾਲੋਂ ਲੱਖ ਪਰਸੈਂਟ ਚੰਗਾ ਰਹੂਗਾ, ਵੱਧ ਵੋਟਾਂ ਲੈ ਕੇ ਜਾਊਗਾ।
ਜੀ। ਜੀ ਜੀ ਜੀ।
ਜਿੱਤ ਹਾਰ ਤਾਂ ਉਹਦੇ ਹੱਥ ਭਗਵਾਨ ਦਾ ਰੂਪ ਹੈ ਲੋਕ, ਲੋਕਾਂ ਦੇ ਹੱਥ।
ਜੀ। ਜੀ।
ਜੇ ਕਾਂਗਰਸ ਵੀ ਟਿਕਟ ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਕਿਸੇ ਵੀ ਬੰਦੇ ਨੂੰ ਦਿੰਦੀ ਹੈ ਤੇ ਅਕਾਲੀ ਦਲ ਜੈਤੋ ਦੇ ਜੋ ਇੰਚਾਰਜ ਇਹਨਾਂ ਦਾ ਸਰਦਾਰ ਸੂਬਾ ਸਿੰਘ ਬਾਦਲ, ਉਹਨੂੰ ਟਿਕਟ ਦੇਵੇ।
ਜੀ। ਜੀ।
ਮੇਰੇ ਕਾਂਗਰਸੀ ਇਸ ਗੱਲ ਤੇ ਹੋ ਸਕਦਾ ਕਮੈਂਟ ਕਰਨ, ਮੈਂ ਕੋਈ ਸੂਬਾ ਸਿੰਘ ਬਾਦਲ ਦਾ ਕੋਈ ਵਕੀਲ ਨਹੀਂ ਪਰ ਉਹ ਵਿਅਕਤੀਗਤ ਤੌਰ ਤੇ ਉੱਤੇ ਬੰਦਾ ਚੰਗਾ ਹੈ।
ਜੀ। ਜੀ। ਜੀ
ਮੈਂ ਮੈਂ ਇਕੱਲਾ ਨਹੀਂ ਕਹਿੰਦਾ, ਹੋ ਸਕਦਾ ਕਿਤੇ ਤੁਸੀਂ ਵੀ ਕਹਿੰਦੇ ਹੋ, ਤੇ ਮੈਂ ਆਮ ਹੀ ਲੋਕਾਂ ਤੋਂ ਸੁਣਿਆ, ਸੈਂਕੜੇ ਲੋਕ ਕਹਿੰਦੇ ਆ ਵੀ ਸਰਦਾਰ ਸੂਬਾ ਸਿੰਘ ਬਾਦਲ ਹੈ ਜਿਹੜਾ ਵਿਅਕਤੀਗਤ ਤੇ ਚੰਗਾ ਹੈ, ਸਾਡੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦਾ।
ਜੀ।
ਤੇ ਹੋਰ ਸਾਨੂੰ ਚਾਹੀਦਾ ਕੀ ਹੈ? ਮੈਂ ਫੇਰ ਕਰਮਜੀਤ ਤੇ ਆਉਂਗਾ ਜੋ ਆਪਣਾ ਇਹਨਾਂ ਦਾ ਲੋਕ ਸਭਾ ਦਾ ਕੈਂਡੀਡੇਟ ਹੈ ਕਰਮਜੀਤ ਆਇਆ ਕੱਲ ਇਹਨਾਂ ਦਾ ਕਰਮਜੀਤ ਦਾ ਕੋਈ ਪ੍ਰੋਗਰਾਮ ਸੀ, ਮੈਨੂੰ ਨਹੀਂ ਪਤਾ ਕਿੱਥੇ ਸੀ, ਸੂਤਰ ਦੱਸਦੇ ਆ ਵੀ ਉੱਥੇ ਬਹੁਤਾ ਵੱਡਾ ਇਕੱਠ ਨਹੀਂ ਹੋਇਆ ਜਿਵੇਂ ਉਹ ਐਡਾ ਵੱਡਾ ਕੈਂਡੀਡੇਟ ਹੈ ਲੋਕ ਸਭਾ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਆਉਂਦੇ ਆ ਉਹ ਜੈਤੋ ਦੇ ਵਿੱਚ ਆਇਆ, ਉਹ ਇਕੱਠ ਹੁੰਦਾ ਨਹੀਂ ਸੀ, ਇੱਕ ਆਮ ਇਕੱਠ ਸੀ, ਜਿਵੇਂ ਕੋਈ ਆਪਾਂ ਇੱਕ ਨੁੱਕੜ ਮੀਟਿੰਗ ਕਰਦੇ ਓਡਾ ਇਕੱਠ ਸੀ।
ਜੀ। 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 ਜੀ।
ਉਹ ਇਕੱਠ ਤੋਂ ਹੀ ਅੰਦਾਜ਼ਾ ਲਾ ਲੈਣਾ ਚਾਹੀਦਾ ਕਰਮਜੀਤ ਵੀ ਮੇਰੀ ਝੋਲੀ ਦੇ ਵਿੱਚ ਕੀ ਪੈਣ ਵਾਲਾ।
ਜੀ ਜੀ।
ਜਿੱਤੇ ਬਹੁਤ ਵਧੀਆ ਗੱਲ ਹੈ, ਜਿੱਤ ਹਾਰ ਤਾਂ ਹੁੰਦੀ ਹੈ, ਜੇ ਪੰਜ ਕੈਂਡੀਡੇਟ ਖੜੇ ਆ ਇੱਕ ਜਿੱਤੂਗਾ, ਚਾਰ ਢਹਿਣਗੇ।
ਜੀ। ਜੀ। ਜੀ।
ਜੋ ਪਹਿਲਵਾਨ ਖੜਦੇ ਆ ਉਹ ਖਾੜੇ ਦੇ ਵਿੱਚ ਆ ਗਿਆ, ਬਹੁਤ ਸੋਹਣੀ ਗੱਲ। ਪਰ ਮੈਨੂੰ ਦੁੱਖ ਹੈ ਮੈਨੂੰ ਦੁੱਖ ਹੈ ਉਸ ਹਰੇਕ ਵਰਕਰ ਤੇ, ਉਸ ਹਰੇਕ ਸਿਆਸੀ ਵਰਕਰ ਤੇ ਦੁੱਖ ਹੈ ਮੈਨੂੰ, ਚਾਹੇ ਅਕਾਲੀ ਦਲ ਦਾ, ਚਾਹੇ ਕਾਂਗਰਸ ਦਾ, ਚਾਹੇ ਆਮ ਵਾਲਿਆਂ ਦਾ।
ਜੀ। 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 ਜੀ।
ਉਹ ਵਰਕਰ ਨੂੰ ਕਦੋਂ ਤੁਸੀਂ ਤਾਂ ਕਰੋਗੇ?
ਜੀ।
ਵਰਕਰ ਦਰੀਆਂ ਝਾੜਨ ਜੋਗੇ ਹੈ ਵਰਕਰ ਕੱਲੀਆਂ ਆ ਮੰਨ ਕੇ ਚਲੋ ਨਾਅਰੇ ਲਾਉਣ ਜੋਗੇ ਹੈ।
ਜੀ। ਜੀ।
ਨਾਅਰੇ ਲਾ ਲਾ ਕੇ ਅਸੀਂ ਆਪਦੇ ਕਾਂ ਬਹਾਲੇ, ਆਪਦੇ ਕਾਂ ਬਹਾਲੇ ਅਸੀਂ ਨਾਅਰੇ ਲਾ ਲਾ ਕੇ ਪਰ ਹੁਣ ਅਸੀਂ ਇਹਨਾਂ ਦੇ ਨਾਅਰੇ ਨਹੀਂ ਲਾਊਗਾ, ਕਾਲਾ ਸ਼ਰਮਾ ਇਹਨਾਂ ਦਾ ਨਾਅਰਾ ਨਹੀਂ ਲਾਊਗਾ ਕਿਸੇ ਵੀ ਸਿਆਸੀ ਪਾਰਟੀ ਦਾ।
ਜੀ। ਜੀ। ਜੀ।
ਕਿਉਂ? ਕਿਉਂਕਿ ਮੈਂ ਕਹਿੰਦਾ ਮੈਂ ਨਹੀਂ, ਚੰਗੇ ਜਿਹੜੇ ਸੂਝਵਾਨ ਬੰਦੇ ਆ ਨਾ, ਉਹ ਇਹਨਾਂ ਦਾ ਖਹਿੜਾ ਛੱਡ ਦੇਣ, ਘਰੇ ਬੈਠਣ, ਵੋਟ ਪਾਉਣ, ਇੱਕ ਜਿੱਥੇ ਬੈਠੇ ਆ, ਜਿਸੇ ਪਾਰਟੀ 'ਚ ਵੀ ਬੈਠੇ ਆ, ਉੱਥੇ ਬੈਠੇ ਰਹਿਣ, ਆਪਣਾ ਸਟੈਂਡ ਰੱਖਣ। ਇਹਨਾਂ ਸਿਆਸੀ ਲੋਕਾਂ ਦਾ ਕੋਈ ਸਟੈਂਡ ਨਹੀਂ। ਇਹਨਾਂ ਦਾ ਇਹ ਤਾਂ ਵੇਖਦੇ ਆ ਵੀ ਸਾਨੂੰ ਕਿੱਧਰ ਫਾਇਦਾ ਉਧਰੇ ਚੰਬੇਵਾਲ ਵਾਂਗੂ, ਰਾਜ ਕੁਮਾਰ ਜੀ ਵੇਰਕੇ ਵਾਂਗੂ, ਇੱਕ ਕਾਂਗੜ ਵਾਂਗੂ, ਬਲਵੀਰ ਵਾਂਗੂ, ਤੇ ਹੋਰ ਮੈਂ ਕਿੰਨਿਆਂ ਕਿੰਨਿਆਂ ਦੇ ਨਾਂ ਲਵਾਂ ਜਿਹੜੇ ਕਾਂਗਰਸੀ ਜਾਂ ਜਾਖੜ ਸਾਹਿਬ।
ਜੀ। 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 ਇੱਕ ਇੱਕ
ਇੱਕ ਇਹ ਲੋਕ ਦਾ ਉਹਦਾ ਫਾਇਦਾ ਦੇਖਦੇ ਆ ਤੇ ਨਾਲ ਦੀ ਨਾਲ ਉਹਦਾ ਸਟੈਂਡ ਬਦਲਦੇ ਆ ਤੇ ਉਹਦੀ ਜਾ ਕੇ ਭਗਵੇਂ ਕੱਪੜੇ ਪਾ ਕੇ ਉਹਦਾ ਮਕੋੜਾ ਦੂਜਾ ਲਾ ਦਿੰਦੇ ਆ। ਤੇ ਉਹਦੀ ਵੇਖੋ ਤੁਸੀਂ ਕੱਲ ਜਿਹਨੂੰ ਕਹਿੰਦੇ ਹੁੰਦੇ ਸਾਡੀ ਮਾਂ ਪਾਰਟੀ ਹੈ, ਉਸ ਮਾਂ ਪਾਰਟੀ ਨੂੰ ਕੰਜਰ ਨਿੰਦਣ ਲੱਗ ਜਾਂਦੇ ਆ।
ਜੀ।
ਕਿੱਡੀ ਮਾੜੀ ਗੱਲ।